ਅੱਜ ਪੰਦਰਾਂ ਸਤੰਬਰ ਦੇ ਮੌਸਮ ਦੀ ਗੱਲ ਕਰਦੇ ਹਾਂ। ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅੱਜ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਪੰਜਾਬ ਦਾ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਹੈ, ਕੁਝ ਖਾਸ ਹਲਚਲ ਹੁੰਦੀ ਹੋਈ ਦਿਖਾਈ ਨਹੀਂ ਦੇ ਰਹੀ। ਪਰ ਚੜ੍ਹਦੇ ਵਾਲੇ ਪਾਸੇ ਯਾਨੀ ਕਿ ਪੁਆਧ ਖੇਤਰ ਅਤੇ ਥੋੜ੍ਹਾ ਬਹੁਤ ਦੁਆਬੇ ਦੇ ਖੇਤਰ ਹੋ ਸਕਦੇ ਹਨ ਜਾਂ ਥੋੜ੍ਹੇ ਜਿਹਾ ਪੂਰਬੀ ਮਾਲਵੇ ਦੇ ਹੋ ਸਕਦੇ ਹਨ। ਇਹਨਾਂ ਵਿੱਚ ਦੁਪਹਿਰ ਤੋਂ ਪਹਿਲਾਂ ਜਾਂ ਦੁਪਹਿਰ ਤੋਂ ਬਾਅਦ ਟੁੱਟਵੇਂ ਜਿਹੇ ਤੌਰ 'ਤੇ ਛਰਾਟੇ ਲੱਗਦੇ ਹੋਏ ਦਿਖਾਈ ਦੇ ਰਹੇ ਹਨ। ਜਿਵੇਂ ਕੱਲ੍ਹ ਤੁਸੀਂ ਦੇਖਿਆ ਹੋਵੇਗਾ ਕਿ ਸਰਹਿੰਦ, ਫਤਿਹਗੜ੍ਹ ਸਾਹਿਬ, ਲੁਧਿਆਣੇ ਦੇ ਖੇਤਰ ਜਾਂ ਪਟਿਆਲੇ ਦੇ ਖੇਤਰ ਜਾਂ ਇੱਧਰ ਤਰਨਤਾਰਨ ਦੇ ਵਿੱਚ ਪੱਟੀ ਦੇ ਆਸ-ਪਾਸ ਖੇਤਰਾਂ ਦੇ ਵਿੱਚ ਮੀਂਹ ਪਿਆ ਹੈ। ਉਸੇ ਤਰ੍ਹਾਂ ਦੀਆਂ ਮੀਂਹ ਦੀਆਂ ਕਾਰਵਾਈਆਂ ਅੱਜ ਵੀ ਹੋ ਸਕਦੀਆਂ ਹਨ, ਪਰ ਉਹ ਟੁੱਟਵੇਂ ਜਿਹੇ ਤੌਰ 'ਤੇ ਹੋਣਗੇ, ਥੋੜ੍ਹੇ ਥੋੜ੍ਹੇ ਘੱਟ ਖੇਤਰ ਵਾਲੀਆਂ। ਜਿੱਥੇ ਬੱਦਲ ਬਣਿਆ, ਗਰਮੀ ਅਤੇ ਹੁੰਮਸ ਦੇ ਨਾਲ ਹੀਟ ਸੈੱਲ ਬਣਨਗੇ, ਉਹਨਾਂ ਖੇਤਰਾਂ ਦੇ ਵਿੱਚ ਹੀ ਉਹ ਮੀਂਹ ਵਰ ਜਾਵੇਗਾ। ਇੱਧਰ ਆਪਣੇ ਫਾਜ਼ਿਲਕਾ ਜਾਂ ਫਿਰੋਜ਼ਪੁਰ ਦੇ ਵਿੱਚ, ਫਰੀਦਕੋਟ ਦੇ ਵਿੱਚ ਵੀ ਥੋੜ੍ਹਾ ਜਿਹਾ ਖੇਤਰਾਂ ਦੇ ਵਿੱਚ ਮੀਂਹ ਦੇਖਿਆ ਗਿਆ ਸੀਗਾ। ਉਸੇ ਤਰ੍ਹਾਂ ਹੀ ਅੱਜ ਵੀ ਟੁੱਟਵੇਂ ਜਿਹੇ ਤੌਰ 'ਤੇ ਛਰਾਟੇ ਜਿੱਥੇ ਬੱਦਲ ਬਣਿਆ, ਉਹਨਾਂ ਖੇਤਰਾਂ ਵਿੱਚ ਹੀ ਵਰ ਜਾਵੇਗਾ। ਇਹ ਕਾਰਵਾਈਆਂ ਦੁਪਹਿਰ ਤੋਂ ਪਹਿਲੋਂ ਜਾਂ ਦੁਪਹਿਰ ਤੋਂ ਬਾਅਦ ਹੋਣ ਦੀਆਂ ਸੰਭਾਵਨਾ ਰਹਿਣਗੀਆਂ। ਜ਼ਿਆਦਾਤਰ ਖੇਤਰਾਂ ਦਾ ਮੌਸਮ ਸਾਫ਼ ਅਤੇ ਖੁਸ਼ਕ ਰਹੇਗਾ।